ਹਾਂ, ਜਿਵੇਂ ਬਈ ਜ਼ਮਾਨਾ ਬਦਲ ਰਿਹਾ, ਨਵਾਂ ਦੌਰ ਹੈ, ਅੱਜ ਕੱਲ੍ਹ ਸ਼ਾਇਦ ਆਪਣੇ ਬਠਿੰਡੇ ਵੀ ਹੋ ਗਏ ਹੋਏ, ਹੁਣ ਤਾਂ ਮੋਹਾਲੀ ਚੰਡੀਗੜ੍ਹ ਤਾਂ ਬਹੁਤ ਆਮ ਹੈ। ਮੁੰਡੇ ਕੁੜੀਆਂ ਨਾ ਵਿਆਹ ਤੋਂ ਪਹਿਲਾਂ ਹੀ ਇਕੱਠੇ ਰਹਿੰਦੇ ਆ, ਲਿਵਿੰਗ ਰਿਲੇਸ਼ਨਸ਼ਿਪ ਦੇ ਨਾਮ ਤੇ ਚੱਲਦਾ ਜਿਹੜਾ ਅੱਜ ਕੱਲ੍ਹ ਕੰਮ। ਇਹ ਇਸ ਦੇ ਕਾਰਨ ਕਿਤੇ ਨਾ ਕਿਤੇ ਵਿਆਹ ਤੋਂ ਬਾਅਦ ਵਾਲੀ ਲਾਈਫ ਤੇ ਬਹੁਤ ਜ਼ਿਆਦਾ ਇਫੈਕਟ ਪੈਂਦਾ ਇਸ ਚੀਜ਼ ਦਾ।
ਲਿਵ ਇਨ ਅਸੀਂ ਤੇ ਗਲੀ ਦੇ ਵਿੱਚ ਵੀ ਮਤਲਬ ਲਿਵ ਇਨ ਨਹੀਂ ਖੜ ਸਕਦੇ ਸੀਗੇ ਕਿਸੇ ਕੋਲੇ।
ਯਾਨੀ ਮੁੰਡੇ ਕੁੜੀਆਂ ਵਿਆਹ ਤੋਂ ਪਹਿਲਾਂ ਹੀ ਇਕੱਠੇ ਰਹੀ ਜਾਂਦੇ ਆ ਵੇਖੋ।
ਇਹ ਤਾਂ ਫਿਰ ਦੇਖੋ, ਇਹ ਚੀਜ਼ਾਂ ਨਾ ਵੀਰੇ, ਹੁੰਦਾ ਤਾਂ ਇਹ ਆ ਕਿ ਇਹ ਬਦਲਾਅ ਹੁੰਦਾ ਹੈ, ਰੋਕ ਨਹੀਂ ਸਕਦੇ ਆਪਾਂ।
ਹੂੰ।
ਇਹ ਤਾਂ ਯੂਨੀਵਰਸਲ ਟਰੁੱਥ ਹੈ, ਠੀਕ ਹੈ। ਜੇ ਗੋਰਿਆਂ 'ਚ ਸੀ ਤਾਂ ਹੁਣ ਆਪਣੇ ਬੰਦੇ ਉੱਤੇ ਕਹਿ ਦਿੰਦੇ ਗੋਰਿਆਂ ਦਾ ਕਲਚਰ ਹੈ, ਤਾਂ ਕਲਚਰ ਦੀ ਇਹ ਇੱਕ ਕਹਿ ਲਓ ਕਿ ਬਈ ਰਵਾਨਗੀ ਹੁੰਦੀ ਹੈ, ਆਪਾਂ ਰੋਕ ਨਹੀਂ ਸਕਦੇ।
ਹਾਂਜੀ।
ਅੱਜ ਚੰਡੀਗੜ੍ਹ ਮੁਹਾਲੀ ਹੋ ਸਕਦਾ ਕੱਲ੍ਹ ਨੂੰ ਇਹਨਾਂ ਸ਼ਹਿਰਾਂ 'ਚ ਆ ਜਾਵੇ, ਆਈ ਵੀ ਜਾਂਦਾ, ਕਿੰਨਾ ਕੁਛ ਹੋਈ ਜਾਂਦਾ।
ਬਿਲ ਹਾਂ।
ਕੋਈ ਆਪਣੇ ਬੱਚੇ ਨੂੰ ਮਾਰ ਦਿੰਦੀ ਆ ਆਸ਼ਕ ਦੇ ਪਿੱਛੇ, ਉਹਨੂੰ ਨੱਪ ਦਿੰਦੀ, ਬਾਰਾਂ ਸਾਲਾਂ ਬਾਅਦ ਉਹ ਨਿਕਲਦਾ ਕੋਈ।
ਬਿਲਕੁਲ ਬਿਲਕੁਲ। ਨਾਰਮਲੀ ਤੀਜੇ ਦਿਨ ਹੀ ਖਬਰਾਂ ਆਉਂਦੀਆਂ ਇੱਦਾਂ।
ਹਾਂਜੀ, ਤੋ ਇਹ ਰਿਸ਼ਤਿਆਂ ਦਾ ਕਤਲ ਹੈ, ਕਿਤੇ ਕੁਛ ਆ, ਕਿਤੇ ਕੁਛ ਆ। ਪਰ ਪੁਰਾਣੇ ਸਮੇਂ 'ਚ ਇੱਦਾਂ ਦੀਆਂ ਚੀਜ਼ਾਂ ਕਿੱਥੇ ਸੀ ਸਰ? ਮਤਲਬ ਕਿ ਕੁੜੀਆਂ ਸਾਡੇ ਨਾਲ ਅਸੀਂ ਕਿਉਂਕਿ ਉਦੋਂ ਪੰਜ ਛੇ ਸਾਲ ਦਾ ਬੱਚਾ ਐਡਮਿਸ਼ਨ ਲੈਂਦਾ ਸੀ ਪਹਿਲੀ 'ਚ, ਅੱਠਵੀਂ ਦਸਵੀਂ 'ਚ ਜਾਂਦੇ ਜਵਾਨ ਹੋ ਜਾਈਦਾ ਸੀਗਾ।
ਹਾਂਜੀ। ਹਾਂ।
ਤੇ ਮਜ਼ਾਲ ਆ ਕਿਤੇ ਬਸ, ਮਤਲਬ ਕਿ ਅਸੀਂ ਤੇ ਟੀਚਰਾਂ ਨੂੰ ਵੀ ਭੈਣ ਜੀ ਭੈਣ ਜੀ ਕਰਦੇ ਹੁੰਦੇ ਸੀਗੇ ਪਿੰਡ 'ਚ, ਬਈ ਧੀ ਭੈਣ ਨੂੰ ਜੇ ਕੋਈ ਆਉਂਦੀ ਹੈ ਤੇ ਸਾਨੂੰ ਇਹ ਸਿਖਾਇਆ ਗਿਆ ਸੀ ਜਦੋਂ ਅਸੀਂ ਜਵਾਨ ਹੋਏ ਆ ਵੀ ਉਦੋਂ ਡੰਡੀਆਂ ਹੁੰਦੀਆਂ ਸੀ, ਸਾਡੇ ਪਏ ਕੱਚੇ ਹੁੰਦੇ ਸਨ, ਆ ਪਏ ਕੱਚੇ ਹੁੰਦੇ, ਸੜਕਾਂ ਸਾਡੇ ਇੱਧਰ ਰੇਤ ਬਹੁਤ ਹੁੰਦੀ ਸੀ ਪਾਇਆਂ ਤੇ, ਤੇ ਤੁਰਿਆ ਨਹੀਂ ਸੀ ਜਾਂਦਾ, ਭੁੱਬਲ ਬਣ ਜਾਂਦੀ ਸੀਗੀ, ਮਤਲਬ ਕਿ ਗਰਮੀ 'ਚ ਤੇ ਬਿਲਕੁਲ ਪੈਰ ਸੜਦੇ।
ਬਿਲਕੁਲ ਬਿਲਕੁਲ। ਪਈ ਕਹਿੰਦੇ ਆ ਜਿਹਨੂੰ ਆਪਾਂ। ਹੂੰ ਹੂੰ ਹੂੰ। ਬਿਲਕੁਲ। ਭੁੱਬਲ ਬਣ ਜਾਂਦੀ ਸੀ ਗੱਲ। ਹਾਂਜੀ।
ਤਾਂ ਫਿਰ ਡੰਡੀਆਂ ਹੁੰਦੀਆਂ ਸਨ, ਪੈਲੀਆਂ ਤੋਂ ਲਾਂਘਾ ਹੁੰਦਾ ਸੀਗਾ, ਪੱਗ ਡੰਡੀ ਜਿਹਨੂੰ।
ਹੂੰ।
ਸਾਨੂੰ ਇਹ ਸਿਖਾਇਆ ਗਿਆ ਸੀਗਾ ਕਿ ਜਦੋਂ ਕੁੜੀ ਆਉਂਦੀ ਆ, ਕਿਉਂਕਿ ਉਦੋਂ ਰਫਾਜ਼ਤ ਵਾਸਤੇ ਜਾਂ ਨਹਾਉਣ ਧੋਣ ਦਾ ਵੀ ਜ਼ਿਆਦਾ ਸਾਡੇ ਇਲਾਕੇ 'ਚ ਬਾਹਰ ਹੀ ਸੀਗਾ, ਕੱਪੜੇ ਧੋਣਾ, ਖਾਲਿਆਂ ਤੇ ਜਾਣਾ, ਬਾਹਰ ਅੰਦਰ ਵੀ ਜਾਣਾ, ਤੇ ਉਹ ਬੰਦੇ ਵੀ ਤੇ ਬੀਬੀਆਂ ਵੀ ਇੱਦਾਂ।
ਹੂੰ ਹੂੰ।
ਤਾਂ ਸਾਨੂੰ ਇਹ ਸਿਖਾਇਆ ਗਿਆ ਸੀ ਕਿ ਪੱਗ ਡੰਡੀ ਇੰਨੀ ਕੁ ਹੁੰਦੀ ਸੀ, ਡੰਡੀ ਜਿਹਨੂੰ ਬੋਲਦੇ ਸਾਡੇ, ਵੀ ਜਦੋਂ ਕੋਈ ਸਾਹਮਣੇ ਜਨਾਨੀ ਜਾਂ ਬੀਬੀ ਆਉਂਦੀ ਹੈ ਤਾਂ ਤੁਸੀਂ ਥੱਲੇ ਉਤਰ ਜਾਣਾ ਦੂਰ, ਉਹਨੂੰ ਥੱਲੇ ਨਾ ਉਤਰਨਾ ਪਵੇ।
ਬਿਲਕੁਲ।
ਕਿਉਂ? ਉਹਦਾ ਕਾਰਨ ਇਹ ਸੀ ਵੀ ਉਹਦੇ ਕੋਲ ਹੋ ਸਕਦਾ ਵਜਨ ਹੋਵੇ, ਉਹਦੇ ਕੋਲ ਹੋ ਸਕਦਾ ਕਿ ਰੋਟੀ ਹੋਵੇ, ਕਿਤੇ ਉਹ ਥੱਲੇ ਉਤਰੇ ਤਾਂ, ਪਰ ਉਹ ਇੱਕ ਸਤਿਕਾਰ ਦੇ ਸਤਿਕਾਰ।
ਬਿਲਕੁਲ। ਹੂੰ। ਦੀ ਬਣਾਈ ਸਤਿਕਾਰ ਹੋ ਗਿਆ।
ਅਸੀਂ ਫਿਰ ਉਹਨੂੰ ਦੂਜੇ ਵੇ ਨਾਲ ਵੀ ਲਿਆ ਕਿ ਨਹੀਂ ਵੀ ਜੇ ਖੜਨਾ ਵੀ ਤਾਂ ਨੀਵੀਂ ਪਾ ਕੇ ਖੜਨਾ, ਕੋਈ ਲਾਂਭਾ ਨਾ ਚਲਾ ਜਾਵੇ ਕਰ।
ਬਿਲਕੁਲ ਵੀ। ਨਹੀਂ ਬਿਲਕੁਲ ਬਿਲਕੁਲ।
ਤਾਂ ਇਸ ਚੀਜ਼ ਨੇ ਬਈ ਖੱਟਿਆ ਵੀ ਆ। ਮੇਰੀ ਵਾਈਫ ਨੂੰ ਉਸ ਟਾਈਮ ਦੀਆਂ ਸਾਡੇ ਪਿੰਡ ਦੀਆਂ ਕੁੜੀਆਂ ਮਿਲਦੀਆਂ ਨੇ ਤਾਂ ਕਹਿੰਦੀਆਂ ਵੀਰਾ ਦੁਨੀਆ ਲਈ ਜੋ ਮਰਜ਼ੀ ਸੀ, ਜਦੋਂ ਇਹ ਬੱਸ 'ਚ ਚੜ੍ਹ ਜਾਂਦਾ ਸੀ ਸਾਡਾ ਕੌਨਫੀਡੈਂਸ ਲੈਵਲ ਉਹ ਉੱਤੇ ਚਲਾ ਜਾਂਦਾ ਵੀ ਆ ਗਿਆ ਬੱਸ, ਮਤਲਬ ਹੀ ਨਹੀਂ।
ਹੂੰ। ਭਰਾ ਖੜਾ ਸਾਡਾ ਕਿਤੇ ਕੋਈ ਹੱਥ।
ਇਹ ਹੈ ਸੱਚਾਈ ਹੈ ਜੀ ਆਪਣੇ ਮਤਲਬ ਕਿ ਸਮਾਜ 'ਚ ਇਹੀ ਚੀਜ਼ਾਂ ਨੇ ਕਿ ਇੱਦਾਂ ਵਾਪਰਨਾ ਵੀ ਹੈ।
ਬਿਲਕੁਲ।
ਤੇ ਬਹੁਤ ਸਾਰੇ ਬੱਚੇ ਜਿਹੜੇ ਆ ਅੱਜ ਵੀ ਆ, ਉਹ ਮਤਲਬ ਕਿ ਅਰੇਂਜ ਮੈਰਿਜ ਕਰਵਾ ਰਹੇ ਆ, ਘਰ ਦੇ ਉਹਨਾਂ ਦੇ ਰਿਸ਼ਤਾ ਲੱਭਦੇ ਆ, ਟੋਲਦੇ ਆ, ਉਹ ਉਹਨਾਂ ਦੇ ਲੜ ਲੱਗਦੇ ਆ।
ਹੂੰ ਹੂੰ
ਬੇਸ਼ੱਕ ਜਿੰਨਾ ਮਰਜ਼ੀ ਉਹ ਕਾਮਯਾਬ ਹੋਣ, ਮੁੰਡੇ ਵੀ ਕਹਿੰਦੇ ਆ ਕਿ ਤੁਸੀਂ ਲੱਭੋ ਰਿਸ਼ਤਾ ਮਾਂ ਬਾਪ ਨੂੰ, ਕੁੜੀਆਂ ਵੀ ਕਹਿੰਦੀਆਂ ਕੋਈ ਗੱਲ ਤੋ ਇਹ ਚੀਜ਼ਾਂ ਚੱਲਣੀਆਂ ਨਹੀਂ, ਇਹ ਤਾਂ ਹੈ ਹੀ ਆ।
ਬਿਲ ਹਾਂਜੀ। ਸਮੇਂ ਦੇ ਹਿਸਾਬ ਨਾਲ ਮਤਲਬ ਸਾਰਾ ਕੁਝ ਆਉਣਾ ਹੀ ਹੈ ਕਿਤੇ।
ਹਾਂ ਬਸ ਬਸ ਦੇਵੀ ਸਮੇਂ ਦੀ ਬਦਲਦੀ ਤੋਰ ਵੇਖਦਾ, ਇਹ ਸਮੇਂ ਦੀ ਤੋਰ ਹੈ ਜੀ,
ਬਿਲਕੁਲ ਬਿਲਕੁਲ ਜੀ। ਇੱਕ ਸੋਸ਼ਲ ਮੀਡੀਆ ਦਾ ਦੌਰ ਹੈ ਬਾਈ ਅੱਜ ਕੱਲ੍ਹ, ਆਪਾਂ ਨਾ ਵੇਖਦੇ ਹਾਂ ਮਸ਼ਹੂਰ ਹੋਣ ਲਈ ਮੁੰਡੇ ਕੁੜੀਆਂ ਕੁਛ ਕਿਸੇ ਹੱਦ ਤੱਕ ਵੀ ਚਲੇ ਜਾਂਦੇ ਆ। ਆਪਾਂ ਰੀਲਾਂ 'ਤੇ ਨੱਚਣਾ ਲਾ ਲਓ, ਛੋਟੇ ਕੱਪੜੇ ਪਾਉਣਾ ਆਮ ਜਿਹਾ ਹੀ ਹੋ ਗਿਆ। ਇੱਕ ਵਲੋਗ ਬਣਾਉਂਦੇ ਆ ਲੋਕ, ਬੜਾ ਚੱਲਦਾ ਉਹਦੇ 'ਚ ਨਾ, ਮਤਲਬ ਮਸ਼ਹੂਰ ਹੋਣ ਲਈ ਬੈਡਰੂਮ ਤੱਕ ਦੀਆਂ ਵੀਡੀਓਜ਼ ਵਾਇਰਲ ਕਰਦੇ ਆ ਲੋਕ ਆਪਣੇ ਨਾਰਮਲ। ਕਿ ਇੰਨਾ ਕਿਉਂ ਜ਼ਰੂਰੀ ਹੋ ਗਿਆ ਬਈ ਇਹ ਲੋਕਾਂ ਲਈ ਕਿ ਆਪਾਂ ਸਵੇਰੇ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਦੀ ਇੱਕ ਇੱਕ ਅਪਡੇਟ ਲੋਕਾਂ ਨੂੰ ਦੇਣੀ ਆ, ਰੋਟੀ ਖਾਣ ਤੋਂ ਲੈ ਕੇ।
ਕਮਾਈ ਹੈ ਜੀ, ਕਮਾਈ ਹੈ ਨਾ, ਕਮਾਈ ਦਾ ਸਾਧਨ ਹੈ।
ਕਮਾਈ ਦਾ ਸਾਧਨ ਹੀ
ਸਰ ਇੱਕ blogger ਢਾਈ Crore ਰੁਪਈਆ ਕਮਾ ਰਿਹਾ ਤਾਂ ਚਲੋ ਜੋ ਉਹ ਤਾਂ ਹੁਣ ਉਹਦੀ ਇੱਛਾ ਕੀ ਵਿਖਾ ਰਿਹਾ ਉਹ, ਪਰ ਉਹ ਕਮਾ ਉਹਨੂੰ ਲੋਕ ਵੇਖ ਤਾਂ ਰਹੇ ਆ ਨਾ।
ਜਨਾਨੀਆਂ ਵਿਖਾ ਕੇ ਬਾਈ। ਵੇਖ ਤਾਂ ਫਿਰ ਉਹੀ।
ਉਹ ਢਾਈ Crore ਰੁਪਈਆ ਇੱਕ ਮਹੀਨੇ ਦਾ ਕਮਾ ਰਿਹਾ, ਮਿਸਟਰ ਬੀਸਟ ਵੀ ਕਮਾ ਰਿਹਾ, ਉਹ ਪਚਾਸੀ Crore ਕਮਾ ਰਿਹਾ, ਠੀਕ ਹੈ ਨਾ।
ਬਿਲਕੁਲ।
ਤੋ ਕਹਿਣ ਦਾ ਮਤਲਬ ਇਹ ਹੈ ਕਿ ਉਸ ਉਹ ਕੁਝ ਹੋਰ ਦਿਖਾ ਰਿਹਾ ਹੈ, ਢਾਈ Crore ਵਾਲਾ ਦਿਖਾ ਰਿਹਾ, ਢਾਈ ਹਜ਼ਾਰ ਡਾਲਰ ਵਾਲਾ ਕੁਝ ਹੋਰ ਦਿਖਾ ਰਿਹਾ।
ਹਾਂਜੀ। ਆਪਣੇ ਤਾਂ ਕੁਛ ਹੋਰ ਦਿਖਾ ਨਾ।
ਸਾਰਿਆਂ ਦਾ ਆਪੋ ਆਪਣਾ, ਕਿਉਂਕਿ ਦੇਖੋ ਜਿਹੜੀ ਕਿਸੇ ਦੀ ਆਜ਼ਾਦੀ ਆ ਉਹ ਮਾਣੇ, ਪਰ ਮੇਰੇ ਖਿਆਲ ਦੇ ਨਾਲ ਬਿਲਕੁਲ ਨੈਤਿਕਤਾ 'ਚ ਰਹਿ ਕੇ ਆਪਣੇ ਸਮਾਜ ਦੇ ਵਿੱਚ ਸੱਭਿਅਕ ਢੰਗ ਨਾਲ ਵੀ ਕੰਟੈਂਟ ਕ੍ਰੀਏਟ ਕੀਤਾ ਜਾ ਸਕਦਾ।
ਬਿਲਕੁਲ। ਨਹੀਂ ਨਹੀਂ, ਬਿਲਕੁਲ, ਸਿਆਣੇ ਅਕਸਰ ਹੀ ਕਹਿੰਦੇ ਸੀ।
ਨਹੀਂ ਜੇ ਦਿਖਾਉਣਾ ਤੇ ਤੁਸੀਂ ਸਾਰੀ ਦਿਹਾੜੀ ਦੀ ਆਪਦੀ ਮਿਹਨਤ ਵੀ ਦਿਖਾ ਸਕਦੇ ਹੋ ਕਿ ਮੈਂ ਖੇਤੀ 'ਚ ਆਹ ਚੱਲਿਆ ਜੀ, ਆਹ ਕਰਨਾ, ਅੱਜ ਅਸੀਂ ਆਹ ਕਣਕ ਦਾ ਛਟਾ ਦੇਣ ਲੱਗੇ ਹਾਂ, ਅੱਜ ਕਣਕ ਨੂੰ ਪਹਿਲੀ ਪਹਿਲਾਂ ਪਾਣੀ ਲਾਉਣ ਲੱਗੇ ਹਾਂ।
ਮਿਹਨਤ ਵੀ ਦਿਖਾ ਸਕਦੇ। ਬਿਲਕੁਲ।
ਇਹ ਬਲੌਗਿੰਗ ਇਹ ਵੀ ਆ।
ਲੋਕਾਂ ਨੂੰ ਲੱਗਦਾ ਵੇਖਦੇ ਨਹੀਂ ਨਾ ਇਹ ਲੋਕ, ਲੋਕਾਂ ਦੀ ਮੈਂਟੈਲਿਟੀ ਉਹੀ ਗੱਲ ਹੈ ਨਾ।
ਫਿਰ ਉਹੀ ਫਿਰ ਗੱਲ ਤਾਂ ਉੱਥੇ ਹੈ ਨਾ, ਲੋਕ ਲੋਕ ਦੇਖਦੇ ਨੇ, ਤਾਂ ਲੋਕ ਦੇਖਦੇ ਆ ਕਿ ਬਈ ਇਹਦੀ ਘਰ ਦੀ ਕਿੱਥੋਂ ਉੱਠੀ ਆ, ਕਿਹੜਾ ਕਿਹਨੇ ਕੀ ਪਾਇਆ, ਫਿਰ ਉਹ ਅਗਲੇ ਉਸ ਚੀਜ਼ ਤੋਂ ਕਮਾਈ ਕਰ ਰਹੇ ਆ।
ਦੇਖਦੇ ਨੀ। ਹੂੰ। ਚੰਗੇ ਸੰਸਕਾਰ ਵਾਲੇ ਬੱਚੇ ਨਹੀਂ ਕਰਦੇ ਜੀ ਇਹ ਕੰਮ। ਇਹ ਤਾਂ ਮੰਨਿਆ ਹੀ ਨਹੀਂ ਜਾਂਦਾ, ਮਤਲਬ ਆਪਣੇ ਪਿੰਡਾਂ 'ਚ ਆਮ ਹੀ ਹੁੰਦਾ ਸੀਗਾ ਕਿ ਅਹ, ਜਨਾਨੀਆਂ ਨੂੰ ਤਾਂ ਪਰਦੇ 'ਚ ਹੀ ਰੱਖਿਆ ਜਾਂਦਾ ਸੀ।
ਇਹ ਨਹੀਂ ਨਹੀਂ ਬਲੌਗਿੰਗ ਕੋਈ ਮਾੜੀ ਗੱਲ ਨਹੀਂ ਹੈ। ਆਪਣੇ ਘਰ ਦੇ ਵਿੱਚ ਤੁਹਾਡੇ ਰਿਸ਼ਤੇਦਾਰ ਆਏ ਆ, ਤੁਸੀਂ ਗੱਲਾਂ ਕਰਦੇ ਜੇ ਆ, ਸਾਡੇ ਵੀ ਜੀ ਪਾ ਦਿੰਦੇ ਨੇ ਜੀ, ਮਤਲਬ ਕਿ ਹਾਂ ਜੀ, ਬਟ ਉਹ ਕੋਈ ਵੀ ਚੀਜ਼ ਇਦਾਂ ਦੀ ਨਾ ਹੋਏ ਕਿ ਜਿਹਦੇ ਵਿੱਚ ਕਿਸੇ ਨੂੰ ਹੀ ਲੱਗੇ ਕਿ ਯਾਰ ਦਰਜੇ ਤੋਂ ਥੱਲੇ ਗਏ ਚਲੇ ਨੇ।
ਹਾਂਜੀ। ਲਿਮਿਟ ਹੁੰਦੀ ਹੈ ਹਰੇਕ ਚੀਜ਼ ਦੀ। ਹਾਂਜੀ।
ਆਪਦਾ ਤੁਹਾਡਾ ਪੱਧਰ ਤੇ ਹੋਣਾ ਚਾਹੀਦਾ।
ਬਿਲਕੁਲ।
ਪਰ ਇਹ ਹੈ ਕਿ ਇਸ ਦੌਰ 'ਚ ਮੈਂ ਤੁਹਾਨੂੰ ਦੱਸਿਆ ਨਾ, ਦੋਏ ਚੀਜ਼ਾਂ ਚੱਲਣਗੀਆਂ, ਇਹ ਬਦਲਾਅ ਵੀ ਆਊਗਾ ਤੇ ਨਾਲ ਇੱਕ ਸੰਸਕਾਰੀ ਬੱਚਿਆਂ ਦਾ ਜਿਹੜਾ ਆਪਣਾ ਜੋ ਕਾਫਲਾ ਹੈ, ਜੋ ਉਹਨਾਂ ਦਾ ਆਪਣਾ ਦਸਤੂਰ ਹੈ, ਉਹ ਵੀ ਚੱਲੂਗਾ।
ਹੂੰ।
ਦੋਏ ਚੀਜ਼ਾਂ ਚੱਲਣਗੀਆਂ ਇਹ।